ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਨਾਲ ਵਿਚਾਰ ਕਰਾਂਗੇ ਬ੍ਰਹਮ ਗਿਆਨੀ ਦੀ ਅਵਸਥਾ ਕੀ ਹੁੰਦੀ ਹੈ। ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸੰਸਾਰ 'ਚ ਰਹਿੰਦੇ ਹਾਂ, ਤਾਂ ਸਾਨੂੰ ਕਈ ਇਹੋ ਜਿਹੇ ਸਾਧ ਪੁਰਸ਼ ਮਿਲਦੇ ਨੇ ਜੋ ਆਪਣੇ ਆਪ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ, ਜਿਹੜੇ ਕਹਿੰਦੇ ਨੇ ਸਾਡੇ ਕੋਲ ਬ੍ਰਹਮ ਗਿਆਨੀ ਦੀ ਉਪਾਧੀ ਹੈ। ਸੋ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਪਾਵਨ ਬਾਣੀ ਸੁਖਮਨੀ ਸਾਹਿਬ ਦੇ ਵਿੱਚ ਬ੍ਰਹਮ ਗਿਆਨੀ ਦੀ ਪਰਿਭਾਸ਼ਾ ਦਿੰਦੇ ਨੇ ਕਿ ਬ੍ਰਹਮ ਗਿਆਨੀ ਦੇ ਕੋਲ ਕਿਹੜੇ ਗੁਣ ਹੋਣੇ ਚਾਹੀਦੇ ਹਨ। ਸੋ ਆਪ ਜੀ ਦੇ ਨਾਲ ਵਿਚਾਰ ਕਰਦੇ ਹਾਂ। ਸਤਿਗੁਰੂ ਜੀ ਬਚਨ ਕਰਦੇ ਹਨ, ਬ੍ਰਹਮ ਗਿਆਨੀ ਸਦਾ ਨਿਰਲੇਪ। ਜਿਹੜਾ ਬ੍ਰਹਮ ਗਿਆਨੀ ਹੈ ਉਹ ਜਿਹੜਾ ਹੈ ਸਦਾ ਨਿਰਲੇਪ ਰਹਿੰਦਾ ਹੈ। ਕਿਹਦੇ ਤੋਂ? ਵਿਕਾਰਾਂ ਤੋਂ। ਦੁਨੀਆ 'ਤੇ ਜਿੰਨੇ ਵੀ ਵਿਕਾਰ ਨੇ ਉਹਨਾਂ ਤੋਂ ਹਮੇਸ਼ਾ ਦੂਰ ਰਹਿੰਦਾ ਹੈ, ਨਿਰਲੇਪ ਰਹਿੰਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਕਿਵੇਂ? ਕਹਿੰਦੇ ਜਿਵੇਂ ਜੈਸੇ ਜਲ ਮੈਂ ਕਮਲ ਅਲੇਪ, ਜਿਵੇਂ ਪਾਣੀ ਦੇ ਵਿੱਚ ਫੁੱਲ ਉੱਗੇ ਹੋਏ ਹੁੰਦੇ ਨੇ, ਉਹ ਛਿੱਟਿਆਂ ਤੋਂ, ਚਿੱਕੜ ਤੋਂ ਨਿਰਲੇਪ ਰਹਿੰਦੇ ਹਨ, ਵੀ ਉਹਨਾਂ 'ਤੇ ਚਿੱਕੜ ਦਾ ਕੋਈ ਅਸਰ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜਾ ਬ੍ਰਹਮ ਗਿਆਨੀ ਵਿਕਾਰਾਂ ਤੋਂ ਨਿਰਲੇਪ ਰਹਿੰਦਾ ਹੈ। ਅੱਗੇ ਸਤਿਗੁਰੂ ਜੀ ਬਚਨ ਕਰਦੇ ਹਨ, ਬ੍ਰਹਮ ਗਿਆਨੀ ਸਦਾ ਨਿਰਦੋਖ। ਜਿਹੜਾ ਬ੍ਰਹਮ ਗਿਆਨੀ ਹੈ ਸਾਰੇ ਦੁੱਖਾਂ ਤੋਂ ਨਿਰਦੋਖ ਰਹਿੰਦਾ ਹੈ, ਕੋਈ ਦੁੱਖ ਉਹਨੂੰ ਨਹੀਂ ਲੱਗਦਾ, ਕੋਈ ਦੁੱਖ ਉਹਨੂੰ ਅਸਰ ਨਹੀਂ ਕਰ ਸਕਦਾ। ਕਿੱਦਾਂ? ਕਹਿੰਦੇ ਨੇ ਜੈਸੇ ਸੂਰ ਸਰਬ ਕੋ ਸੋਖ, ਜਿਵੇਂ ਕਹਿੰਦੇ ਨੇ ਸੂਰਜ ਜਿਹੜਾ ਹੈ ਸਾਰੇ ਪਦਾਰਥਾਂ ਦੇ ਰਸਾਂ ਨੂੰ ਸੋਖ ਲੈਂਦਾ ਹੈ, ਇਸੇ ਤਰ੍ਹਾਂ ਜਿਹੜਾ ਬ੍ਰਹਮ ਗਿਆਨੀ ਹੈ ਉਹ ਸਾਰੇ ਦੁੱਖਾਂ ਨੂੰ ਸੋਖ ਲੈਂਦਾ ਹੈ, ਉਹਨੂੰ ਕੋਈ ਦੁੱਖ ਨਹੀਂ ਲੱਗਦਾ। ਅੱਗੇ ਸਤਿਗੁਰੂ ਜੀ ਬਚਨ ਕਰਦੇ ਹਨ, ਕਹਿੰਦੇ ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ। ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ ਉਹ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਵੇਖਦਾ ਹੈ, ਸਾਰਿਆਂ ਨੂੰ ਇੱਕ ਸਮਾਨ ਵੇਖਦਾ ਹੈ, ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ, ਭੇਦਭਾਵ ਨਹੀਂ ਕਰਦਾ। ਕਹਿੰਦੇ ਕਿਵੇਂ? ਕੈਸੇ? ਅੱਗੇ ਕਹਿੰਦੇ ਨੇ ਜੈਸੇ ਰਾਜ ਰੰਕ ਕੋ ਲਾਗੇ ਤੁਲ ਭਵਾਨ। ਕਹਿੰਦੇ ਇੱਕ ਰਾਜਾ ਤੇ ਇੱਕ ਕੰਗਾਲ ਵਿਅਕਤੀ, ਜੈਸੇ ਰਾਜ ਰੰਕ ਕੋ ਲਾਗੇ ਤੁਲ ਭਵਾਨ, ਜਿਵੇਂ ਇੱਕ ਰਾਜੇ ਨੂੰ ਤੇ ਇੱਕ ਕੰਗਾਲ ਵਿਅਕਤੀ ਨੂੰ ਹਵਾ ਇੱਕੋ ਸਮਾਨ ਲੱਗਦੀ ਹੈ, ਉਸੇ ਤਰ੍ਹਾਂ ਜਿਹੜਾ ਬ੍ਰਹਮ ਗਿਆਨੀ ਹੈ ਆਪਣੀ ਦ੍ਰਿਸ਼ਟੀ ਨੂੰ ਸਾਰਿਆਂ ਨੂੰ ਇੱਕੋ ਸਮਾਨ ਵੇਖਦਾ ਹੈ।
ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਬ੍ਰਹਮ ਗਿਆਨੀ ਕੈ ਧੀਰਜ ਏਕ। ਬ੍ਰਹਮ ਗਿਆਨੀ ਦੇ ਕੋਲ ਕਹਿੰਦੇ ਨੇ ਧੀਰਜ ਬੜਾ ਹੁੰਦਾ ਹੈ, ਬਹੁਤ ਜ਼ਿਆਦਾ ਧੀਰਜ ਹੁੰਦਾ ਹੈ, ਸਹਿਜ ਹੁੰਦਾ ਹੈ। ਕਿੱਦਾਂ ਕਹਿੰਦੇ ਨੇ ਕਿਵੇਂ? ਜਿਉ ਬਸੂਦਾ ਕਊ ਖੋਦੇ ਕੋ ਚੰਦਨ ਲੇਪ। ਜਿਵੇਂ ਧਰਤੀ ਹੈ, ਧਰਤੀ ਨੂੰ ਕਈ ਖੋਦਦੇ ਹਨ ਤੇ ਕਈ ਚੰਦਨ ਦੇ ਲੇਪ ਲਾਉਂਦੇ ਹਨ। ਤਾਂ ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਬ੍ਰਹਮ ਗਿਆਨੀ ਹੈ, ਕੋਈ ਚਾਹੇ ਉਸਨੂੰ ਮਾੜਾ ਕਹੀ ਜਾਵੇ, ਕੋਈ ਚਾਹੇ ਉਸਨੂੰ ਭਲਾ ਕਹੀ ਜਾਵੇ, ਪਰ ਉਹ ਸਾਰਿਆਂ ਨੂੰ ਇੱਕੋ ਸਮਾਨ ਵੇਖਦਾ ਹੈ, ਕਿਉਂਕਿ ਉਹਦੇ ਕੋਲੋਂ ਧੀਰਜ ਬਹੁਤ ਹੈ। ਜਿਵੇਂ ਧਰਤੀ 'ਤੇ ਅਸੀਂ ਜੋ ਮਰਜ਼ੀ ਕਰੀ ਜਾਈਏ, ਧਰਤੀ ਨੇ ਚਾਹੇ ਕੋਈ ਮਾੜਾ ਹੀ ਉਸਨੂੰ ਕਰ ਰਿਹਾ ਹੈ, ਚਾਹੇ ਉਸ ਦੇ ਲਈ ਚੰਗਾ ਕਰ ਰਿਹਾ ਹੈ, ਪਰ ਧਰਤੀ ਕਿਸੇ ਨੂੰ ਕੁਝ ਨਹੀਂ ਕਹਿੰਦੀ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਬ੍ਰਹਮ ਗਿਆਨੀ ਕਾ ਇਹ ਗਿਣਾਓ, ਕਿ ਬ੍ਰਹਮ ਗਿਆਨੀ ਦਾ ਗੁਣ ਹੀ ਇਹੀ ਹੈ। ਕਿਹੜਾ ਗੁਣ ਹੈ? ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਵੀ ਜਿਵੇਂ ਅੱਗ ਦਾ ਸੁਭਾਅ ਹੈ ਸਾਰਿਆਂ ਨੂੰ ਸਾੜ ਦੇਣਾ, ਇਸੇ ਤਰ੍ਹਾਂ ਬ੍ਰਹਮ ਗਿਆਨੀ ਕਾ ਇਹੀ ਗੁਣਾ ਹੈ ਵੀ ਉਹ ਸਾਰੇ ਚੀਜ਼ਾਂ ਨੂੰ ਸਾੜ ਦਿੰਦਾ ਹੈ, ਸਾਰੇ ਔਗਣਾਂ ਨੂੰ ਸਾੜ ਦਿੰਦਾ ਹੈ, ਇੱਕ ਸਮਾਨ ਰਹਿੰਦਾ ਹੈ। ਤਾਂ ਸਤਿਗੁਰੂ ਜੀ ਨੇ ਇਹੀ ਆਖਿਆ ਕਿ ਬ੍ਰਹਮ ਗਿਆਨੀ ਉਹ ਵਿਅਕਤੀ ਹੈ ਜਿਸ ਦੇ ਕੋਲ ਇਹ ਸਾਰੇ ਗੁਣ ਹੋਣ, ਜਿਸ ਦੇ ਕੋਲ ਧੀਰਜ ਹੋਵੇ, ਜਿਸ ਦੇ ਕੋਲ ਸਾਰਿਆਂ ਨੂੰ ਇੱਕ ਸਮਾਨ ਦੇਖਣ ਦੀ ਦ੍ਰਿਸ਼ਟੀ ਹੋਵੇ, ਉਹ ਕਹਿੰਦੇ ਬ੍ਰਹਮ ਗਿਆਨੀ ਹੈ। ਜਿਹੜਾ ਸਮਾਜ ਤੇ ਸੰਸਾਰ ਤੇ ਆਪਣੇ ਆਪ ਨੂੰ ਬ੍ਰਹਮ ਗਿਆਨੀ ਸਮਝੀ ਬੈਠੇ ਨੇ, ਪਰ ਜੇ ਉਹਨਾਂ ਦੇ ਕੋਲ ਇਹ ਗੁਣ ਨਹੀਂ ਹਨ ਤਾਂ ਉਹ ਬ੍ਰਹਮ ਗਿਆਨੀ ਨਹੀਂ ਹਨ। ਸੋ ਇੰਨੀਆਂ ਕੁ ਬੇਨਤੀਆਂ ਸੰਗਤ ਜੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।